ਦੋਸਤੋ, ਬੱਚਿਆਂ ਲਈ ਲਿਖੀ ਮੇਰੀ ਕਿਤਾਬ ਸੋਹਣੇ ਫੁੱਲ ਵਿੱਚੋਂ ਲਓ ਸੁਣੋ ਅਤੇ ਬੱਚਿਆਂ ਨੂੰ ਸੁਣਾਓ ਇੱਕ ਸਿੱਖਿਆਦਾਇਕ ਕਵਿਤਾ, ਸਲੀਕਾ। ਆਓ ਬੱਚਿਓ ਸਿੱਖੋ ਸਲੀਕਾ, ਬੋਲਣ ਚੱਲਣ ਦਾ ਤਰੀਕਾ। ਨਾਂ ਵੱਡਿਆਂ ਦਾ ਕਦੇ ਨਹੀਂ ਲੈਣਾ, ਹਾਂਜੀ ਹਾਂਜੀ ਸਭ ਨੂੰ ਕਹਿਣਾ। ਛੋਟਿਆਂ ਨਾਲ ਵੀ ਕਰਨਾ ਪਿਆਰ, ਵੱਡਿਆਂ ਨੂੰ ਦੇਣਾ ਸਤਿਕਾਰ। ਘਰ ਕਿਸੇ ਦੇ ਜਦੋਂ ਵੀ ਜਾਓ, ਸਭ ਤੋਂ ਪਹਿਲਾਂ ਬੈਲ ਵਜਾਓ। ਉੱਚੀ ਚੀਕ ਕੇ ਕਦੇ ਨਾ ਬੋਲੋ, ਬੋਲਣ ਤੋਂ ਪਹਿਲਾਂ ਗੱਲ ਤੋਲੋ। ਮਾਤਾ ਪਿਤਾ ਦੀ ਗੱਲ ਮੰਨੋ, ਅਧਿਆਪਕਾਂ ਦਾ ਕਿਹਾ ਨਾ ਭੰਨੋ। ਸਾਦਾ ਰਹੋ ਤੇ ਸਾਦਾ ਖਾਓ, ਫਾਸਟ ਫੂਡ ਦੀ ਆਦਤ ਨਾ ਪਾਓ। ਵੱਡਿਆਂ ਦੇ ਗੋਡੀਂ ਹੱਥ ਲਾਉਣਾ, ਲੈ ਅਸੀਸਾਂ ਝੋਲੀ ਪਾਉਣਾ। ਅਨੁਸ਼ਾਸਨ ਵਿੱਚ ਸਕੂਲੇ ਰਹਿਣਾ, ਭੈੜੀ ਸੰਗਤ ਵਿੱਚ ਨਾ ਬਹਿਣਾ। ਪੁੱਛੇ ਬਿਨਾਂ ਨਾ ਅੰਦਰ ਵੜਨਾ, thank you ਤੇ ਸੌਰੀ ਵੀ ਕਰਨਾ। ਜੋ ਬੱਚਾ ਇਹ ਆਦਤ ਪਾਊ, ਉਹ ਚੰਗਾ ਬਾਲਕ ਕਹਾਊ, ਉਹੀ ਚੰਗਾ ਬਾਲਕ ਕਹਾਊ।